ਨਹੀਂ ਆਉਂਦੇ, ਨਵੇਂ ਮੁੰਡਿਆਂ ਨੂੰ ਬਹੁਤ ਆਉਂਦੇ ਆ ਇਹ। ਤੇ ਲੋਕ ਬਹਿਸ ਕਰਨਾ, ਲੜਾਈ ਕਰਨਾ ਚੰਗੀ ਤਰ੍ਹਾਂ ਜਾਣਦੇ ਆ, ਲੇਕਿਨ ਪਰਿਵਾਰ ਦੇ ਵਿੱਚ ਪਿਆਰ ਨਾਲ ਰਹਿਣਾ, ਪਰਿਵਾਰ ਦੇ ਨਾਲ ਪਿਆਰ ਨਾਲ ਰਹਿਣਾ ਤੇ ਵਰਤਣਾ ਨਹੀਂ ਚੰਗੀ ਤਰ੍ਹਾਂ ਜਾਣਦੇ। ਲੋਕ ਬਹਿਸ ਕਰ ਲੈਣਗੇ ਤੁਹਾਡੇ ਨਾਲ, ਲੜ ਵੀ ਲੈਣਗੇ, ਲੇਕਿਨ ਤੁਹਾਡੇ ਤੁਸੀਂ ਉਹਨਾਂ ਦੇ ਸਕੇ ਭਾਈ ਹੋ, ਤੁਸੀਂ ਸਕੀ ਭੈਣ ਹੋ ਜਾਂ ਸਕੇ ਜਾਂ ਤੁਸੀਂ ਉਹਨਾਂ ਦੇ ਮਾਂ-ਬਾਪ ਹੋ, ਤੁਹਾਡੇ ਨਾਲ ਰਹਿਣਾ ਨਹੀਂ ਚਾਹੁੰਦੇ ਹੋ। ਨਾ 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 ਨਾ, ਹੱਦ ਹੋ ਗਈ ਯਾਰ ਦੁਨੀਆ ਦੀ ਵੀ। ਇੱਥੇ ਤਾਂ ਦੁਨੀਆ ਦੀ ਕਹਿੰਦੇ ਹੱਦ ਹੀ ਆ। ਇੱਥੇ ਕਹਿੰਦਾ ਲੋਕ ਦੁਖੀ ਕੀਤੋਂ ਆ, ਧੋਖਾ ਕੌਣ ਦਿੰਦਾ? ਆਪਣੇ ਧੋਖਾ ਦਿੰਦੇ ਆ। ਤੇ ਦਲਾਸੇ ਕੌਣ ਦਿੰਦੇ ਆ? ਤੁਹਾਡੇ ਦੋਸਤ, ਤੁਹਾਡੀ ਪਤਨੀ ਤੁਹਾਨੂੰ ਦਲਾਸੇ ਦਊਗੀ, ਤੁਹਾਡੇ ਗੈਰ ਦਲਾਸੇ ਦੇਣਗੇ ਤੇ ਆਪਦੇ ਤੁਹਾਨੂੰ ਤਾਂ ਰਗੜ ਕੇ ਜਾਣਗੇ। ਉਹਨਾਂ ਨੂੰ ਕਿਵੇਂ ਮਾਫ ਕਰਦੇ ਆ ਯਾਰ? ਆਪਾਂ ਸੋਚਦੇ ਆ ਨਾ, ਆਪਾਂ ਸੋਚਦੇ ਆ ਇਹ ਤਾਂ।